ਇੱਕ ਨਾ ਗ੍ਰੰਥੀ ਸਿੰਘ ਏ ਤੇ ਉਹਦੀਆਂ ਪੰਜ ਧੀਆਂ ਨੇ ਤੇ ਉਹਦੀ ਉਹਦੇ ਮੂੰਹੋਂ ਸਾਰੀ ਗੱਲ ਸੁਣੇ। ਮੈਂ ਤੁਹਾਨੂੰ ਕਦੇ ਨਹੀਂ ਕਿਹਾ ਵੀ ਸ਼ੇਅਰ ਲਾਇਕ ਕਰਨ ਨੂੰ, ਸ਼ੇਅਰ ਕਰਕੇ ਐਨ ਆਰ ਵੀਰਾਂ ਤੱਕ ਵੀਡੀਓ ਪਹੁੰਚਾਉਣੀ। ਬਾਕੀ ਵੀਡੀਓ ਸਾਰੀ ਧਿਆਨ ਨਾਲ ਸੁਣਿਆ ਜੇ, ਆਈ ਗਈ ਨਾ ਗਿਣਿਆ ਜੇ। ਗੁਰਦੁਆਰੇ ਦਾ ਪਾਠੀ ਸਿੰਘ ਏ, ਪਾਠ ਕਰਨ ਵਾਲੇ ਜਿਹੜੇ ਆਪਣੇ ਬਾਬਾ ਜੀ ਨੇ ਉਹ ਨੇ, ਧਿਆਨ ਨਾਲ ਸੁਣੋ ਤੇ ਫਿਰ ਆਪਣਾ ਗੱਲ ਕਰਦੇ ਹਾਂ ਆਪਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਐਨ ਆਰ ਆਈ ਵੀਰਾਂ ਨੂੰ ਬੇਨਤੀ ਕਰਦਾ ਹਾਂ ਕਿ ਮੈਂ ਬਤਾਲੀ ਸਾਲ ਗ੍ਰੰਥੀ ਦੀ ਡਿਊਟੀ ਕੀਤੀ ਆ ਤੇ ਹੁਣ ਮੇਰੀ ਦੋ ਤਿੰਨ ਮਹੀਨੇ ਲੱਤ ਟੁੱਟੀ ਆ ਤੇ ਮੇਰੀਆਂ ਪੰਜ ਲੜਕੀਆਂ ਵਾ ਤੇ ਕਿਸੇ ਨੇ ਇਲਾਜ ਨਹੀਂ ਕਰਾਇਆ ਤੇ ਇਹਦਾ ਲੜਕੀ ਦਾ ਆਨੰਦ ਕਾਰਜ ਸਤਾਈ ਨੂੰ ਬੁਲਾ ਦਿਓ ਤੇ ਮੈਂ ਵੱਧ ਤੋਂ ਵੱਧ ਮੇਰੀ ਬੇਨਤੀ ਹੈਲਪ ਕੀਤੀ ਜਾਵੇ। ਇਹ ਐਨ ਆਰ ਆਈ ਵੀਰਾਂ ਨੂੰ ਬੇਨਤੀ ਕਰਦਾ ਜੀ। ਬਹੁਤ ਮਿਹਰਬਾਨੀ ਹੋਗੀ ਤੁਹਾਡੀ ਜੀ ਵੀਰ ਜੀ।
ਲਓ ਜੀ, ਇਹ ਸੀ ਪਾਠੀ ਸਿੰਘ ਗੁਰਦੁਆਰੇ ਸਾਹਿਬ ਦਾ ਵੀ ਲੱਤ ਟੁੱਟ ਗਈ ਤੇ ਕਿਸੇ ਨੇ ਕ- ਕਰਾ ਇਲਾਜ ਨਹੀਂ ਕਰਾਇਆ। ਤੇ ਅਸੀਂ ਪਤਾ ਕੀ ਕਹਿੰਦੇ, ਅਸੀਂ ਕਹਿੰਦੇ ਜੀ ਅਸੀਂ ਬਹੁਤ ਜ਼ਿਆਦੀਆਂ ਤਰੱਕੀਆਂ ਕਰ ਲਈਆਂ ਨੇ। ਕੀ ਗੱਲ, ਸ਼੍ਰੋਮਣੀ ਕਮੇਟੀ ਜਿਹੜੀ ਹੈ ਸਾਡੀ ਬਿਲਕੁਲ ਹੀ ਸੌਂ ਗਈ। ਸ਼੍ਰੋਮਣੀ ਕਮੇਟੀ ਨੂੰ ਅੱਜ ਇਹ ਪਾਠੀ ਸਿੰਘ ਨਹੀਂ ਦਿਸਦਾ। ਪਾਠੀ ਸਿੰਘ ਦੀ ਲੜਕੀ ਦਾ ਵਿਆਹ ਰੱਖਿਆ, ਲੱਤ ਟੁੱਟੀ ਦੇ ਇਲਾਜ ਖੁਣੋਂ ਗਰੀਬ ਬੈਠਾ। ਜਿਹੜੇ ਸਾਡੇ ਗੁਰੂ ਘਰ ਦੇ ਵਜ਼ੀਰ ਨੇ, ਆਹ ਹਾਲਾਤ ਨੇ ਸਾਡੇ ਦੇ। ਉਂਝ ਅਸੀਂ ਨਾ ਹੁਣ ਵੋਟਾਂ ਆ ਗਈਆਂ ਤੇ ਅਸੀਂ ਸਾਰਿਆਂ ਨੇ ਵੀ ਅਸੀਂ ਬਿਲਕੁਲ ਅਸੀਂ ਪੰਜਾਬ ਪੰਜਾਬ ਦੇ ਸਿਰ ਤੇ ਹੱਥ ਰੱਖੀ ਖੜ੍ਹੇ ਹਾਂ, ਹੋਰ ਕੋਈ ਨਹੀਂ। ਆਹ ਵੇਖ ਲਓ, ਆਪਣੇ ਪੰਜਾਬ ਦੇ ਵਿੱਚ ਆਹ ਕੁਛ ਹੁੰਦਾ। ਜਿਹੜੇ ਗੁਰੂ ਮਹਾਰਾਜ ਦੇ ਵਜ਼ੀਰ ਨੇ ਨਾ, ਉਹਨਾਂ ਦੀਆਂ ਲੱਤਾਂ ਟੁੱਟ ਗਈਆਂ ਨੇ ਤੇ ਉਹ ਗਰੀਬ ਮੰਜਿਆਂ ਤੇ ਬੈਠੇ ਨੇ, ਪੰਜ ਧੀਆਂ ਨੇ ਤੇ ਇਲਾਜ ਕਰਾਉਣ ਕੋਲੋਂ ਬੈਠਾ ਮੰਜੇ ਤੇ, ਤੇ ਲੜਕੀ ਦਾ ਵਿਆਹ ਰੱਖਿਆ ਤੇ ਘਰੇ ਸਮਾਨ ਨੇ। ਤੇ ਸ਼੍ਰੋਮਣੀ ਕਮੇਟੀ ਨੂੰ ਬੇਨਤੀ ਏ ਵੀ ਤੁਸੀਂ ਗੁਰਦੁਆਰੇ ਵਾਲੇ ਖਿਆਲ ਕਰੋ, ਆਉਣ ਵਾਲੇ ਸਮੇਂ ਦੇ ਵਿੱਚ ਪਾਠੀ ਨਹੀਂ ਲੱਭਣਾ, ਇਹ ਤੁਸੀਂ ਸੋਚ ਕਰ ਲਿਆ ਜੀ। ਤੇ ਬਾਕੀ ਐਨ ਆਰ ਆਈ ਵੀਰਾਂ ਨੂੰ ਬੇਨਤੀ ਵੀ ਇਸ ਮ, ਬਾਬਾ ਜੀ ਦੀ ਲੜਕੀ ਦਾ ਵਿਆਹ ਤੇ ਪੂਰੀ ਵੱਧ ਚੜ੍ਹ ਕੇ ਸਾਰੇ ਮੇਰੇ ਭੈਣ ਭਰਾ ਮਦਦ ਕਰੋ, ਪੂਰੇ ਡਟ ਕੇ ਮਦਦ ਕਰੋ। ਬਾਬਾ ਧੀ ਦਾ ਵਿਆਹ ਹੈ, ਕਿਸੇ ਗੱਲੋਂ ਧੀ ਦੀ ਵਿਆਹ ਦੇ ਵਿੱਚ ਕਮੀ ਨਾ ਰਹਿ ਜੇ। ਤੇ ਬਾਕੀ ਬਾਬਾ ਜੀ ਦਾ ਇਲਾਜ ਵੀ ਜ਼ਰੂਰ ਕਰਾਓ ਲੱਤ ਦਾ, ਇਹ ਬੇਨਤੀ ਸਾਡੇ ਵਾਸਤੇ ਹੈਗਾ। ਅਸੀਂ ਤਾਂ ਆ ਇੰਨੇ ਹੀ ਕਰਨ ਜੋਗੇ ਹਾਂ ਵੀ ਸ਼- ਤੁਹਾਨੂੰ ਬਦਲੇ ਵੀਡੀਓ ਪਾ ਕੇ ਤੇ ਤੁਹਾਨੂੰ ਜਾਗਰੂਕ ਕਰਾ ਸਕਦੇ ਹਾਂ। ਸਾਡੇ ਤੇ ਇੰਨਾ ਕੁਛ ਹੈਗਾ, ਕਿਉਂਕਿ ਜੇ ਤੂੰ ਜ਼ਿਆਦਾ ਪੱਲੇ ਹੋਵੇ ਤੇ ਫਿਰ ਅਸੀਂ ਵੀਡੀਓ ਵੀ ਨਾ ਪਾਈਏ ਵੀ ਆਹ ਲਓ ਬਾਬਾ ਜੀ, ਜਿੰਨੇ ਜੋਗੇ ਆ ਤੁਸੀਂ ਲੈ ਲਓ ਸਾਡੇ ਤੋਂ, ਆਪਦਾ ਮਸਲਾ ਹੱਲ ਕਰ ਲਓ। ਤੇ ਆਹ ਦੇਖ ਲਓ ਪੰਥਕ ਵਾਲਿਓ, ਸਾਰਿਆਂ ਦੇ ਅਸੀਂ ਬੜੇ ਪੰਥਕ ਆ, ਪੰ- ਪੰਥਕ ਆ। ਬਾਕੀ ਮੈਂ ਕਲਾਕਾਰਾਂ ਨੂੰ ਵੀ ਬੇਨਤੀ ਕਰਨਾ, ਕਲਾਕਾਰਾਂ ਨੂੰ ਸਾਰਿਆਂ ਨੂੰ ਬੇਨਤੀ ਆ, ਪਾਠੀਆਂ ਸਿੰਘਾਂ ਵਾਲੇ ਖਿਆਲ ਕਰੋ, ਪਾਠੀਆਂ ਸਿੰਘਾਂ ਦੇ ਘਰ ਪਾਓ ਤੇ ਪਾਠੀਆਂ ਸਿੰਘਾਂ ਦੇ ਹੁਣੇ ਧੀ ਦਾ ਵਿਆਹ ਹੈ ਤੇ ਵੱਧ ਚੜ੍ਹ ਕੇ ਇਹ ਇਹਦੀ ਮਦਦ ਕਰੋ ਧੀ ਦੇ ਵਿਆਹ ਤੇ। ਮੇਰੀ ਕਲਾਕਾਰਾਂ ਨੂੰ ਸਾਰਿਆਂ ਨੂੰ ਬੇਨਤੀ ਤੇ ਸ਼ੇਅਰ ਕਰ ਦਿਆ ਜੇ ਬਾਬਾ ਜੀ ਦੀ ਤੇ ਬਾਹਰ ਪਹੁੰਚਾਓ ਵੀਡੀਓ।